ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ ਪੰਜਾਬ ਦੇ ਵਿੱਚ ਜੋ ਇੱਕ ਤਰੀਕ ਨੂੰ ਤੇਰਾਂ ਲੋਕ ਸਭਾ ਸੀਟਾਂ ਦੇ ਲਈ ਮਤਦਾਨ ਹੋਇਆ ਸੀ, ਉਸ ਦਾ ਰਿਜ਼ਲਟ ਆਇਆ ਤੇ ਜਿਸ ਦੇ ਵਿੱਚ ਹੈਰਾਨੀਜਨਕ ਜੋ ਨਤੀਜੇ ਰਹੇ ਨੇ, ਤੇ ਉੱਥੇ ਹੀ ਇਸ ਮਾਮਲੇ ਦੇ ਵਿੱਚ ਸਭ ਤੋਂ ਵੱਧ ਜੋ ਲੋਕਾਂ ਦੀਆਂ ਨਜ਼ਰਾਂ ਸਨ ਉਹ ਸੀ ਖਡੂਰ ਸਾਹਿਬ ਲੋਕ ਸਭਾ ਸੀਟ ਤੇ ਫਰੀਦਕੋਟ ਲੋਕ ਸਭਾ ਸੀਟ, ਜਿੱਥੋਂ ਕਿ ਦੋਵੇਂ ਹੀ ਆਜ਼ਾਦ ਉਮੀਦਵਾਰ ਜਿੱਤੇ ਨੇ। ਤੇ ਖਡੂਰ ਸਾਹਿਬ ਤੋਂ ਭਾਈ ਅਮ੍ਰਿਤਪਾਲ ਸਿੰਘ ਆਜ਼ਾਦ ਤੌਰ ਤੇ ਜੇਤੂ ਐਲਾਨ ਹੋਏ ਨੇ। ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਕੁੱਲ ਪੋਲ ਹੋਈਆਂ ਵੋਟਾਂ ਦਾ ਅਠੱਤੀ ਪਰਸੈਂਟ ਛੇ ਪਰਸੈਂਟ ਹਾਸਲ ਕੀਤੀਆਂ ਵੋਟਾਂ ਤੇ ਚਾਰ ਲੱਖ ਚਾਰ ਹਜ਼ਾਰ ਚਾਰ ਸੌ ਤੀਹ ਵੋਟਾਂ ਦੇ ਨਾਲ ਉਹ ਜੇਤੂ ਰਹੇ। ਦੂਜੇ ਨੰਬਰ ਤੇ ਕੁਲਬੀਰ ਸਿੰਘ ਜੀਰਾ ਕਾਂਗਰਸ ਦੇ, ਦੋ ਲੱਖ ਸੱਤ ਹਜ਼ਾਰ ਤਿੰਨ ਸੌ ਦਸ ਵੋਟਾਂ ਲਈਆਂ ਉਹਨਾਂ ਨੇ, ਤੇ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇੱਕ ਲੱਖ ਚੁਰਾਨਵੇਂ ਹਜ਼ਾਰ ਅੱਠ ਸੌ ਛੱਤੀ ਵੋਟਾਂ ਲਈਆਂ, ਜਦਕਿ ਵਿਰਸਾ ਸਿੰਘ ਵਲਟੋਹਾ, ਜੋ ਕਿ ਵੱਡਾ ਦਾਅਵਾ ਪੇਸ਼ ਕਰ ਰਹੇ ਸਨ ਜਿੱਤ ਦਾ, ਉਹਨਾਂ ਨੇ ਸਿਰਫ ਛਿਆਸੀ ਹਜ਼ਾਰ ਚਾਰ ਸੌ ਸੋਲਾਂ ਵੋਟਾਂ ਹਾਸਲ ਕੀਤੀਆਂ। ਮਨਜੀਤ ਸਿੰਘ ਮੰਨਾ, ਜੋ ਕਿ ਬੀਜੇਪੀ ਦੇ ਲੀਡਰ ਹਨ, ਅਕਾਲੀ ਦਲ ਚੋਂ ਗਏ ਸਨ ਬੀਜੇਪੀ ਦੇ ਵਿੱਚ, ਉਹਨਾਂ ਨੇ ਵੀ ਛਿਆਸੀ ਹਜ਼ਾਰ ਵੋਟਾਂ ਹਾਸਲ ਕੀਤੀ ਹੈ ਤੇ ਭਾਈ ਅਮ੍ਰਿਤਪਾਲ ਸਿੰਘ ਇੱਕ ਲੱਖ ਸਤਾਨਵੇਂ ਹਜ਼ਾਰ ਦੇ ਕਰੀਬ ਵੋਟਾਂ ਦੇ ਨਾਲ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਤੇ ਜੇਤੂ ਰਹੇ। ਤੇ ਉੱਥੇ ਹੀ ਅੱਜ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ, ਜਿੱਥੇ ਭਾਈ ਅਮ੍ਰਿਤਪਾਲ ਸਿੰਘ ਆਪਣੇ ਨੌ ਹੋਰ ਸਾਥੀਆਂ ਦੇ ਨਾਲ ਨਜ਼ਰਬੰਦ ਨੇ, ਕੈਦ ਨੇ, ਉੱਥੇ ਉਹਨਾਂ ਦੀ ਪਤਨੀ ਬੀਬਾ ਕਿਰਨਦੀਪ ਕੌਰ ਮਿਲਣ ਦੇ ਲਈ ਪਹੁੰਚੇ। ਤਾਂ ਇਸ ਮੌਕੇ ਉਹਨਾਂ ਨੇ ਸਿਰਫ ਇੰਨੀ ਗੱਲ ਕੀਤੀ, ਸੰਗਤਾਂ ਦਾ ਧੰਨਵਾਦ ਕੀਤਾ ਇੰਨੀ ਵੱਡੀ ਜਿੱਤ ਦੇ ਲਈ। ਪਹਿਲੀ ਵਾਰ ਉਹ ਇਹ ਬੋਲੇ ਹਨ। ਤੇ ਦੱਸ ਦਈਏ ਕਿ ਇਸ ਮੌਕੇ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਖਾਲਸਾ ਜੀ ਵੀ ਪਹੁੰਚੇ ਹਨ, ਜਿਨ੍ਹਾਂ ਨੇ ਕਿ ਮੀਡੀਆ ਦੇ ਨਾਲ ਖਾਸ ਗੱਲਬਾਤ ਕੀਤੀ। ਵਕੀਲ ਸਾਹਿਬ ਨੇ ਕੀ ਕਿਹਾ, ਰਿਹਾਈ ਦੇ ਲਈ ਅੱਗੇ ਕੀ ਕਾਰਵਾਈ ਹੈ, ਉਹ ਵੀ ਤੁਹਾਨੂੰ ਉਸ ਵੀਡੀਓ ਵੱਲ ਲੈ ਚੱਲਦੇ ਹਾਂ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਜਿਵੇਂ ਪਰਿਵਾਰ ਨਾਲ ਵੀ ਸਮੇਂ-ਸਮੇਂ ਤੇ ਸਾਡੀ ਗੱਲਬਾਤ ਹੁੰਦੀ ਰਹੀ ਹੈ, ਤਾਂ ਉਹਨਾਂ ਦਾ ਇਹੀ ਦੱਸਣਾ ਸੀ ਕਿ ਬੀਬਾ ਕਿਰਨਦੀਪ ਕੌਰ, ਜੋ ਕਿ ਜ਼ਿਆਦਾਤਰ ਸਮਾਂ ਡਿਬਰੂਗੜ੍ਹ ਅਸਾਮ ਦੇ ਵਿੱਚ ਹੀ ਰਹਿੰਦੇ ਹਨ, ਕਿਉਂਕਿ ਸਮੇਂ-ਸਮੇਂ ਤੇ ਉਹ ਮੁਲਾਕਾਤ ਕਰਦੇ ਨੇ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਨਾਲ। ਤੇ ਅੱਜ ਵੀ ਬੀਬਾ ਕਿਰਨਦੀਪ ਕੌਰ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਮਿਲਣ ਦੇ ਲਈ ਪਹੁੰਚੇ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਜੋ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਖਡੂਰ ਸਾਹਿਬ ਤੋਂ ਇੱਕ ਵੱਡੀ ਰਿਕਾਰਡ ਤੋੜ ਜਿੱਤ ਹੋਈ ਹੈ, ਉਸ ਤੋਂ ਬਾਅਦ ਇਹ ਪਹਿਲੀ ਮੁਲਾਕਾਤ ਸੀ ਜਦੋਂ ਜਿੱਤ ਤੋਂ ਬਾਅਦ ਪਹਿਲੀ ਵਾਰ ਭਾਈ ਅਮ੍ਰਿਤਪਾਲ ਸਿੰਘ ਦੇ ਪਤਨੀ ਬੀਬਾ ਕਿਰਨਦੀਪ ਕੌਰ ਉਹਨਾਂ ਨੂੰ ਮਿਲਣ ਦੇ ਲਈ ਜੇਲ੍ਹ ਦੇ ਵਿੱਚ ਪਹੁੰਚੇ। ਤਾਂ ਉੱਥੇ ਹੀ ਦੱਸ ਦਈਏ ਕਿ ਕਾਂਗਰਸ ਦੇ ਲੀਡਰ ਤੇ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਵੀ ਇੱਕ ਪੋਸਟ ਪਾ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਹੈ ਕਿ ਹੁਣ ਜਨਤਾ ਨੇ ਚਾਰ ਲੱਖ ਤੋਂ ਵਧੇਰੇ ਵੋਟਾਂ ਦੇ ਨਾਲ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਮਤਦਾਨ ਦੇ ਕੇ ਸਾਬਤ ਕਰ ਦਿੱਤਾ ਕਿ ਉਹਨਾਂ ਦੇ ਨਾਲ ਨੇ ਤੇ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਤੁਸੀਂ ਕੀ ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਹਰਦੇਵ ਸਿੰਘ ਖਾਲਸਾ ਨੇ ਇਸ ਮੌਕੇ ਕੀ ਕਿਹਾ। ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪਤਨੀ ਦਾ ਇਹੀ ਕਹਿਣਾ ਸੀ ਕਿ ਸੰਗਤਾਂ ਦਾ ਧੰਨਵਾਦ ਕੀਤਾ, ਪਰਿਵਾਰ ਵੱਲੋਂ ਵੀ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਜੋ ਇੰਨੀ ਵੱਡੀ ਰਿਕਾਰਡ ਤੋੜ ਜਿੱਤ ਹਾਸਲ ਹੋਈ ਹੈ ਭਾਈ ਅਮ੍ਰਿਤਪਾਲ ਸਿੰਘ ਨੂੰ ਅਤੇ ਪਰਿਵਾਰ ਦਾ ਇਹੀ ਕਹਿਣਾ ਕਿ ਭਾਈ ਅਮ੍ਰਿਤਪਾਲ ਸਿੰਘ ਜਿਵੇਂ ਹੀ ਰਿਹਾ ਹੋ ਕੇ ਆਉਂਦੇ ਨੇ ਤਾਂ ਹਲਕੇ ਦੇ ਤੇ ਪੰਜਾਬ ਦੇ ਮੁੱਦੇ ਲੋਕ ਸਭਾ ਦੇ ਵਿੱਚ ਵੀ ਉਠਾਉਣਗੇ ਅਤੇ ਉੱਥੇ ਹੀ ਉਹ ਨਸ਼ਿਆਂ ਦੇ ਵਿੱਚ ਗ੍ਰਸਤ ਹੁੰਦੀ ਜਵਾਨੀ ਨੂੰ ਬਚਾਉਣ ਦੇ ਲਈ ਪਹਿਲਾਂ ਵਾਂਗੂ ਉਦਮ ਕਰਨਗੇ ਅਤੇ ਧਰਮ ਦੇ ਨਾਲ ਵੀ ਨੌਜਵਾਨੀ ਨੂੰ ਜੋੜਨਗੇ ਤਾਂ ਕਿ ਉਹ ਗਲਤ ਕੰਮਾਂ ਦੇ ਵਿੱਚ ਨਾ ਪੈ ਸਕਣ। ਤੁਹਾਡਾ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਆਓ ਤੁਹਾਨੂੰ ਲੈ ਚੱਲਦੇ ਹਾਂ ਹਰਦੇਵ ਸਿੰਘ ਖਾਲਸਾ ਨੇ ਕੀ ਕਿਹਾ ਇਸ ਮੌਕੇ ਜਦੋਂ ਉਹ ਵੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹੁੰਚੇ ਸਨ।
दिया है तो दो लाख के करीब मतों से वो विजयी हुए हुए हैं। तो उनके साथ बेइंसाफी हुई थी, सिख धर्म के साथ बेइंसाफी हुई थी, पंजाब के साथ बेइंसाफी हुई थी और उसके विरोध में ये फतवा दिया गया है। आम पार्टी की सरकार, जिसकी bhagwant Maan जो है वो उसको चीफ मिनिस्टर के तौर पर चला रहा है और उसके साजबाज करी हुई बीजेपी की सरकार सेंटर की, जिन्होंने डिब्रूगढ़ जेल में उनको भेज दिया। तो इन सरकारों के खिलाफ बहुत बड़ा फतवा दिया गया है लोगों द्वारा। और तेरह सीटों में से bhagwant Maan चीफ मिनिस्टर कह रहा था कि हम तेरह की तेरह जीतेंगे, उसमें तीन जीत पाए हैं, दस सीटों पर तो पराजित हो गए। और भाजपा जो पहले उनके mp थे, आज एक भी mp नहीं है पंजाब में से। तो जो ये फतवा दिया है बहुत बड़ा फतवा है। इसके सामने जो सरकार को, दोनों सरकारों को, सेंटर की सरकार को, स्टेट सरकार को, इसके सामने झुकना पड़ेगा।
तो अभी आप लोग क्या मांग कर रहे हैं?
मांग तो सभी पंजाब कर रहा है कि भाई अमृतपाल सिंह जो सिक्खी का प्रचार कर रहे थे, अमृत संचार कर रहे थे, पंजाब को नशा रहित कर रहे थे और नौजवानों की जानों को बचा और उसके साजबाज करी हुई बीजेपी की सरकार सेंटर की, जिन्होंने डिब्रूगढ़ जेल में उनको भेज दिया। तो इन सरकारों के खिलाफ बहुत बड़ा फतवा दिया गया है लोगों द्वारा। और तेरह सीटों में से bhagwant Maan चीफ मिनिस्टर कह रहा था कि हम तेरह की तेरह जीतेंगे, उसमें तीन जीत पाए हैं, दस सीटों पर तो पराजित हो गए। और भाजपा जो पहले उनके mp थे, आज एक भी mp नहीं है पंजाब में से। तो जो ये फतवा दिया है बहुत बड़ा फतवा है। इसके सामने जो सरकार को, दोनों सरकारों को, सेंटर की सरकार को, स्टेट सरकार को, इसके सामने झुकना पड़ेगा।
तो अभी आप लोग क्या मांग कर रहे हैं?
मांग तो सभी पंजाब कर रहा है कि भाई अमृतपाल सिंह जो सिक्खी का प्रचार कर रहे थे, अमृत संचार कर रहे थे, पंजाब को नशा रहित कर रहे थे और नौजवानों की जानों को बचा रहे थे और पंजाब में बहुत अच्छा माहौल कायम किया था, उनको तुरंत रिहा किया जाए और तुरंत रिहा करके उस बेइंसाफी को दूर किया जाए। अब।